ਮੈਂ ਇਹਨਾਂ ਨੂੰ ਕਹੂੰਗਾ ਕਿ ਹੁਣ ਤੁਹਾਨੂੰ ਵੱਡੇ ਲੈਵਲ ਤੇ ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਸਾਨੂੰ ਅਜਨਾਲੇ ਵਾਲਿਆਂ ਨੂੰ ਜਿਹੜਾ ਉਹ ਬਚਾਇਓ ਸਾਡਾ, ਤੇ ਸਾਰਾ ਹੀ ਹੱਥ ਹੀ ਜੋੜ ਸਕਦੇ ਇਹਨਾਂ ਦੇ ਗਾੜੀ।
ਨਹੀਂ ਨਹੀਂ, ਚਲੋ।
ਬੇਨਤੀ ਹੈ, ਮੇਰੇ ਪਾਰਟੀ ਪ੍ਰਧਾਨ ਆਏ ਅਮਨ ਅਰੋੜਾ ਜੀ, ਸਾਡੇ ਅਜਨਾਲੇ ਵਾਲਿਆਂ ਦਾ ਸਾਡਾ ਦੁੱਖ ਦਰਦ, ਸਾਡੀਆਂ ਪੀੜਾਂ ਉਹ ਵੰਡਾਉਣ ਆਏ ਆ। ਇਹਨਾਂ ਦਾ ਬਹੁਤ ਧੰਨਵਾਦ ਹੈ, ਕੀਮਤੀ ਸਮਾਂ ਕੱਢ ਕੇ ਆਏ ਆ। ਸਰ, ਮੈਂ ਤੇ ਇਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਸਾਡਾ ਬਹੁਤ ਨੁਕਸਾਨ ਹੋ ਗਿਆ, ਸੋਚਿਆ ਵੀ ਨਹੀਂ ਜਾ ਸਕਦਾ ਕਿੰਨਾ ਨੁਕਸਾਨ ਹੋ ਗਿਆ ਸਾਡਾ ਅਜਨਾਲੇ ਦਾ। ਅਜਨਾਲਾ ਹਲਕਾ ਵੀਹ ਸਾਲ ਪਿੱਛੇ ਚੱਲ ਗਿਆ, ਬਹੁਤ ਬੁਰੀ ਹਾਲਤ ਹੋਈ ਆ। ਸੋ ਪ੍ਰਧਾਨ ਜੀ ਨੂੰ ਬੇਨਤੀ ਹੈ ਕਿ ਸਰਕਾਰ ਨੂੰ ਕਹਿ ਕੇ, ਸੀਐਮ ਸਾਹਿਬ ਨੂੰ ਕਹਿ ਕੇ, ਪਹਿਲਾਂ ਵੀ ਜ਼ਿਲ੍ਹਾ ਪ੍ਰਸ਼ਾਸਨ, ਡੀਸੀ, ਐਸਐਸਪੀ ਸਾਡੇ ਨਾਲ ਲੱਗੇ ਆ, ਉਹ ਤਾਂ ਲੱਗੇ ਬਚਾਓ ਕਾਰਜਾਂ ਦੇ ਵਿੱਚ, ਪਰ ਅਜਨਾਲੇ ਨੂੰ ਦੁਬਾਰਾ ਬਿਲਟ ਕਰਨਾ, ਬ- ਅਜਨਾਲੇ ਦਾ ਸਾਰਾ ਬੁਨਿਆਦੀ ਢਾਂਚਾ ਤਹਿਸ ਨਹਿਸ ਹੋ ਗਿਆ। ਸੜਕਾਂ ਸਾਰੀਆਂ ਬਣਾਈਆਂ ਸੀ, ਸਭ ਉੱਡ ਗਈਆਂ ਪਾਣੀ ਦੇ ਵਿੱਚ। ਅਸੀਂ ਕਈ ਪੰਚਾਇਤ ਘਰ ਬਣਾਏ ਸੀ, ਕਈ ਹਸਪੀਟਲ ਬਣਾਏ ਸੀ, ਸਭ ਡੁੱਬ ਗਏ, ਸਭ ਬਰਬਾਦ ਹੋ ਗਿਆ। ਸੋ ਮੈਂ ਇਹਨਾਂ ਨੂੰ ਕਹੂੰਗਾ ਕਿ ਹੁਣ ਤੁਹਾਨੂੰ ਵੱਡੇ ਲੈਵਲ ਤੇ ਮੁੱਖ ਮੰਤਰੀ ਸਾਹਿਬ ਨੂੰ ਕਹਿ ਕੇ ਸਾਨੂੰ ਅਜਨਾਲੇ ਵਾਲਿਆਂ ਨੂੰ ਜਿਹੜਾ ਉਹ ਬਚਾਇਓ ਸਾਡਾ, ਤੇ ਸਾਰਾ ਹੀ ਹੱਥ ਹੀ ਜੋੜ ਸਕਦੇ ਇਹਨਾਂ ਦੇ ਗਾੜੀ।
ਨਹੀਂ ਨਹੀਂ, ਚਲੋ।